ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਸੰਧੂ ਫੈਮਿਲੀ ਬਲੌਗ ਦੇ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਟਾਈਮ ਹੈ ਜੀ ਸਵੇਰ ਦਾ, ਸੱਤ ਵੱਜ ਗਏ ਨੇ ਤੇ ਬੱਚੇ ਚਲੇ ਗਏ ਨੇ ਸਕੂਲ ਜੀ। ਸੱਤ ਵਜੇ ਉਹਨਾਂ ਦੀ ਵੈਨ ਆ ਜਾਂਦੀ ਹੈ ਤੇ ਥੋੜ੍ਹਾ ਥੋੜ੍ਹਾ ਨਾ ਜੀ ਟਾਈਮ ਲੱਗ ਜਾਂਦਾ ਹਨਾ, ਜੇ ਬੱਚੇ ਸਕੂਲ ਤੋਰਨੇ ਹੁੰਦੇ ਆ। ਤੇ ਹੁਣ ਆਪਾਂ ਜੀ ਆ ਕਰਦੇ ਹਾਂ ਕੰਮ। ਹਜੇ ਤੱਕ ਜੀ ਬਸ ਸਿਰਫ ਆਪਾਂ ਪਸ਼ੂਆਂ ਦਾ ਕੰਮ ਨਿਬੇੜਿਆ ਤੇ ਜਾਂ ਬੱਚਿਆਂ ਨੂੰ ਸਕੂਲ ਸਕੂਲ ਤੋਰਿਆ। ਹੁਣ ਜੀ ਆਪਾਂ ਬਸ ਇੱਕ ਵਿਹੜੇ ਵਿੱਚ ਝਾੜੂ ਲਗਾਉਣ ਵਾਲਾ ਰਹਿ ਗਿਆ ਤੇ ਆਪਾਂ ਪਾਉਣੇ ਕੱਪੜੇ, ਤੇ ਉਸ ਤੋਂ ਬਾਅਦ ਪੀਵਾਂਗੇ ਜੀ ਆਪਾਂ ਚਾਹ, ਤੇ ਫਿਰ ਨਾਲ ਦੀ ਨਾਲ ਕੱਪੜੇ ਕੱਢ ਲਾਂਗੇ ਤੇ ਨਾਲੇ ਆਪਾਂ ਕਮਰੇ 'ਚ ਕਰ ਲਾਂਗੇ ਝਾੜੂ ਪੋਚਾ। ਤੇ ਚਲੋ ਜੀ, ਆਜੋ ਆਪਾਂ ਪਾਉਂਦੇ ਕੱਪੜੇ ਮਸ਼ੀਨ ਦੇ ਵਿੱਚ। ਹੋਰ ਸਾਰੇ ਕੰਮ ਨਿਬੜ ਗਏ ਨੇ ਜੀ, ਬਸ ਝਾੜੂ ਪੋਚਾ ਰਹਿੰਦਾ ਤੇ ਬਸ ਆਪਣਾ ਨਾ ਕੱਪੜੇ ਰਹਿੰਦੇ ਆ, ਨਾਲ ਦੀ ਨਾਲ ਪਾ ਲਵਾਂਗੇ। ਤੇ ਹਵਾ ਜੀ ਬਹੁਤ ਸੋਹਣੀ ਹੈ ਨਾ, ਠੰਡੀ ਠੰਡੀ ਹਵਾ ਚੱਲ ਰਹੀ ਹੈ ਤੇ ਅੰਦਰ ਹੋ ਗਈ ਜੀ ਹਵਾ ਨੂੰ ਤਾਂ ਬਹੁਤ ਸੋਹਣੀ ਹਵਾ ਹੁੰਦੀ ਹੈ ਚੱਲਦੀ। ਤੇ ਆਪਾਂ ਜੀ ਪਾਈ ਹੈ। ਆਹ ਤਾਂ ਨਾ ਉਹਦੀ ਦੱਸਣ ਲੱਗ ਗਿਆ ਵੀ ਖੁੱਲ ਗਿਆ।
ਹਾਂ।
ਰਾਤ ਨੂੰ ਜੇ ਖੁੱਲ ਜੇ ਕੁਛ ਉਹਦੀ ਲੱਗ ਜਾਂਦਾ।
ਚੱਲ ਪਤਾ ਤਾਂ ਲੱਗਦਾ ਹੈਗਾ।
ਹੂੰ, ਦੱਸ ਦਿੰਦਾ ਗਾ ਅਲਾਰਮ ਹੈ। ਤੇ ਕੱਪੜੇ ਜਿਹੜੇ ਆਪਣੇ ਸੁੱਕ ਗਏ ਨੇ, ਹੁਣ ਆਪਾਂ ਰਹਿੰਦੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ।
ਤੇ
ਫੋਨ ਆ ਗਿਆ ਮੇਰਾ, ਆਈਫੋਨ ਲੈ ਕੇ ਆਇਆ ਵਾ।
ਉਹਦੀ ਸੁੱਕ ਜਾਂਦੇ ਆ। ਤੇ ਉੱਧਰ ਆਪਾਂ ਹੁਣ ਜਿਹੜਾ ਢੋਲੀਆਂ ਵਗੈਰਾ ਸਾਰਾ ਬਾਥਰੂਮ ਘਰ ਸਾਰੇ ਕਰ ਦਿੱਤੇ ਨੇ ਜੀ ਸਾਫ਼। ਤੇ ਅੱਜ ਆਪਣਾ ਪਸ਼ੂਆਂ ਵਾਲਾ ਜਿਹੜੀ ਜਗ੍ਹਾ ਹੈ ਨਾ, ਉਹ ਨਹੀਂ ਧੋਤੀ ਗਈ ਕਿਉਂਕਿ ਲਾਈਟ ਚਲੀ ਗਈ ਸੀ। ਤੇ ਪਸ਼ੂਆਂ ਨੂੰ ਅੰਦਰ ਆਪਾਂ ਫੁਹਾਰੇ ਛੱਡ ਦੇਵਾਂਗੇ। ਤੇ ਇੱਥੇ ਲਾ ਦਿੱਤਾ ਸੀ ਜੀ ਆਪਾਂ ਝਾੜੂ ਤੇ ਇਹ ਸੁੱਕ ਗਿਆ ਸਾਰਾ। ਤੇ ਹੁਣ ਜੀ ਆਪਾਂ ਹਨਾ ਆਪਣੀ ਕਣਕ ਸੀ ਜਿਹੜੀ ਹੈ ਨਾ, ਉਹਦੇ ਉਹਦੇ ਵਿੱਚ ਨਾ ਰੋੜੀ ਹੈ ਕੋਈ ਕੋਈ, ਆਪਾਂ ਉਹ ਚੁਗਦੇ ਆ। ਜਿਹੜੀ ਆਪਾਂ ਆਪਦੇ ਕਣਕ ਧੋ ਕੇ ਹੈ ਨਾ ਸੁੱਕਣੀ ਪਾਈ ਸੀ, ਉਹ 'ਚ ਨਾ ਕੋਈ ਬਰੀਕ ਬਰੀਕ ਰੋੜੀ ਹੈਗੀ, ਉਹ ਆਪਾਂ ਚੁਗਾਂਗੇ ਹੁਣ। ਤੇ ਪੱਲੜ ਤੇ ਵਿਛਾ ਕੇ। ਐਡਾ ਵੱਡਾ ਪੱਲੜ ਕੀ ਕਰਨਾ ਸੀਗਾ? ਹਾਂਜੀ, ਜਿਹੜੇ ਕੰਮ ਧੰਦੇ ਹਨਾ ਦੁਪਹਿਰ ਦੇ ਨੇ, ਉਹ ਆਪਾਂ ਕਰ ਲਏ ਨੇ। ਪੱਠੇ ਵੀ ਪੈ ਗਏ ਨੇ ਪਸ਼ੂਆਂ ਨੂੰ, ਸੰਨੀਆਂ ਜਿਹੜੀਆਂ ਦੁਪਹਿਰ ਦੀਆਂ ਰਲਾਉਣੀਆਂ ਸੀ ਉਹ ਵੀ ਰਲਾ ਲਈਆਂ ਨੇ। ਤੇ ਜੀ ਆਪਾਂ ਹਨਾ ਸ- ਦੁਪਹਿਰ ਦਾ ਵੀ ਸਾਰਾ ਹਨਾ ਰੋਟੀ ਪਾਣੀ ਦਾ ਕੰਮ ਆ ਜਿਹੜਾ ਨਿਬੇੜ ਲਿਆ। ਤੇ ਅੱਜ ਆਪਣੀ ਰੋਟੀ ਗਈ ਸੀ ਖੇਤ ਤੇ ਸਬਜ਼ੀ ਆਪਾਂ ਬਣਾ ਲਈ ਸੀ ਜੀ ਦੁਪਹਿਰ ਨੂੰ ਹੀ, ਦੁਪਹਿਰ ਨੂੰ ਹੀ ਸਬਜ਼ੀ ਬਣਾ ਲਈ ਸੀ ਕੱਦੂ ਦੀ। ਤੇ ਨਾਲੇ ਖੇਤ ਹਨਾ ਰੋਟੀ ਭੇਜਤੀ ਸੀ ਤੇ ਨਾਲੇ ਆਪਾਂ ਹੁਣ ਸ਼ਾਮ ਨੂੰ ਹਨਾ ਆਪਣਾ ਸਰ ਜਾਣਾ ਵਾ। ਤੇ ਇਸ ਲਈ ਹੁਣ ਆਪਾਂ ਥੋੜ੍ਹਾ ਟਾਈਮ ਹੈਗਾ ਫ੍ਰੀ। ਤੇ ਜੀ ਬੋਰ ਖੜਿਆ ਸੀਗਾ ਤੇ ਜਿਹੜਾ ਜੀ ਛੋਟਾ ਬੋਰ ਆ ਹਨਾ ਆਪਣਾ, ਉਹ ਬਹੁਤ ਜ਼ਿਆਦਾ ਨਾ ਬਰੇਤੀ ਚੱਕਣ ਲੱਗ ਗਿਆ ਕੱਲ੍ਹ ਦਾ। ਤੇ ਅੱਜ ਤੁਸੀਂ ਦੇਖੋ ਆਪਣੇ ਵਿਹੜੇ ਦੇ ਵਿੱਚ ਹਨਾ ਆਪਾਂ ਨਾ ਨਾ ਧੋਤਾ ਅੱਜ ਤੇ ਨਾ ਹੀ ਆਪਾਂ ਵਿਚਾਰੇ ਪਸ਼ੂ ਨਵਾਏ ਆ, ਅੰਦਰ ਫੁਹਾਰੇ ਛੱਡ ਦਿੱਤੇ ਸੀਗੇ। ਤੇ ਹੁਣ ਨਾ ਜੀ ਉਹ ਫਿਕਰ ਲੱਗਿਆ ਪਿਆ ਹੈਗਾ ਉਹਦਾ ਵੀ ਇੰਨੀ ਜਿਹੜੀ ਬਰੇਤੀ ਚੱਕ ਰਿਹਾ। ਤੇ ਹੁਣ ਮਿਸਤਰੀ ਨੂੰ ਸੱਦਿਆ ਹੋਇਆ ਹੈਗਾ ਆਪਣਾ, ਵੀ ਦੇਖਦੇ ਹਾਂ ਹਨਾ। ਹਜੇ ਆਪਣਾ ਜਿਹੜਾ ਪਹਿਲਾਂ ਵਾਲਾ ਬੋਰ ਆ, ਹਜੇ ਉਹਦੇ ਵਿੱਚ ਮੋਟਰ ਨਹੀਂ ਪਾਈ, ਜਿਹੜਾ ਆਪਾਂ ਵੱਡਾ ਬੋਰ ਕਰ ਲਿਆ ਸੀਗਾ ਉਹਦੇ ਵਿੱਚ ਮੋਟਰ ਨਹੀਂ ਪਾਈ ਹੈਗੀ। ਤੇ ਹੁਣ ਹਨਾ ਮਿਸਤਰੀ ਆਊਗਾ ਤੇ ਉਹ ਦੱਸੂਗਾ। ਵਿੱਚ ਕਹਿੰਦੇ ਹਨਾ ਵੀ ਤੁਸੀਂ ਪੰਜ ਚਾਰ ਫੁੱਟ ਹਨਾ ਜਿਹੜੀ ਆਪਣੀ ਹੈਗੀ ਆ ਮੋਟਰ ਵੀ ਉਹ ਨਾ ਤੁਸੀਂ ਉੱਪਰ ਨੂੰ ਚੱਕ ਦਿਓ, ਵੀ ਨੀਚੋਂ ਬਰੇਤੀ ਖਿੱਚਦੀ ਹੈ। ਤੇ ਜੀ ਹੁਣ ਦੇਖਦੇ ਹਾਂ ਹਨਾ ਮਿਸਤਰੀ ਆਊਗਾ। ਹਾਂਜੀ, ਜਿਹੜੀ ਆਪਣੀ ਆਹ ਮੋਟਰ ਨਾ ਇਹ ਆਪਾਂ ਹਜੇ ਵੱਡੇ ਬੋਰ 'ਚ ਪਾਵਾਂਗੇ, ਅੱਜ ਖਲਾਈ ਹੈ। ਤੇ ਇਹਨੂੰ ਥੋੜ੍ਹਾ ਜਿਹਾ ਨਾ ਦੇਖ ਕੇ, ਹੈ ਤਾਂ ਇਹ ਵਧੀਆ ਚੱਲਦੀ ਕੱਢੀ ਹੈ ਜੀ, ਪਰ ਉਦੋਂ ਨਾ ਉਹ ਬਰੇਤੀ ਬਹੁਤ ਜ਼ਿਆਦਾ ਕੱਢਣ ਲੱਗ ਗਿਆ ਸੀ ਬੋਰ। ਤੇ ਇਸ ਲਈ ਹਨਾ ਤੇ ਜੀ ਉਹ ਨਾ ਬਹੁਤ ਜ਼ਿਆਦਾ ਬਰੇਤੀ ਕੱਢਦਾ ਸੀ ਪਹਿਲਾਂ ਵਾਲਾ ਬੋਰਾ। ਤੇ ਉਹ ਐਂ ਕਹਿੰਦੇ ਹੈਗੇ ਵੀ ਕਿਤੇ ਹਨਾ ਵੀ ਖਰਾਬ ਨਾ ਹੋ ਜਾਵੇ, ਫਿਰ ਆਪਾਂ ਸਾਰੀ ਹਨਾ ਇਹਨੂੰ ਦੇਖ ਕੇ ਚੈੱਕ ਕਰਕੇ ਵਿੱਚ ਪਾਵਾਂਗੇ। ਤੇ ਅੱਜ ਆਪਾਂ ਜੀ ਖਲਾਈਏ ਮੋਟਰ ਤੇ ਸੁਬਾਹ ਲੈ ਕੇ ਜਾਣਗੇ, ਸ਼ਾਮ ਤੱਕ ਲੈ ਆਉਣਗੇ, ਫਿਰ ਦੇਖਦੇ ਹਾਂ ਜੀ ਪਾਉਂਦੇ ਆ ਤੇ ਨਾ ਜਿਹੜਾ ਆਪਣਾ ਹਨਾ ਉਹੀ ਗੱਲ। ਤੇ ਹੁਣ ਆਪਣਾ ਜੀ ਮਿਸਤਰੀ ਆਉਣ ਵਾਲਾ, ਫਿਰ ਦੇਖਦੇ ਹਾਂ ਜੀ ਕੀ ਬਣਦਾ ਗਾ ਆਪਣੇ ਬੋਰ ਦਾ। ਤੇ ਵਾਹਿਗੁਰੂ ਜੀ ਭਲੀ ਕਰਨ ਤੇ ਆਪਣਾ ਬੋਰ ਆ ਜਿਹੜਾ ਵਧੀਆ ਚੱਲੇ, ਕਿਉਂਕਿ ਜੀ ਹਨਾ ਪੈ ਜਿਹੜੇ ਹੁਣ ਪਾਈਪਾਂ ਪੂਪਾਂ ਦੀ ਫਿਟਿੰਗ ਕਰੀ ਹੋਈ ਹੈਗੀ ਹਨਾ, ਆਪਾਂ ਡਿੱਗਾਂ ਡੁੱਗਾਂ ਬਣਾਈਆਂ ਨੇ ਹਨਾ, ਡਿੱਗੀ 'ਚ ਪਾਣੀ ਚੜ੍ਹਦਾ ਕਰਿਆ ਹੋਇਆ, ਇਹਨਾਂ ਪਾਈਪਾਂ ਰਾਹੀਂ ਕਰਿਆ ਹੋਇਆ। ਤੇ ਹੁਣ ਇਹ ਪਾਈਪਾਂ ਦਾ ਹੋ ਜੂਗਾ। ਜਿਹੜਾ ਹੁਣ ਜੀ ਡਿੱਗਾਂ ਡੁੱਗਾਂ ਹਨਾ ਤਾਹਾਂ ਵਾਲੀਆਂ 'ਚ, ਤੇ ਉਹਨਾਂ ਦੇ ਵਿੱਚ ਆਪਣਾ ਹਨਾ ਕਰਿਆ ਵਾ ਗਾ ਇਹ ਫਿੱਟ ਹਨਾ ਪਾਈਪਾਂ ਪੂਪਾਂ। ਤੇ ਦੁਬਾਰਾ ਦੇਖ ਲਓ ਕਿੰਨਾ ਹਨਾ ਕਮਣ ਹੋ ਜਾਂਦਾ ਪੱਟ ਪਟਾਈ ਇਹਦਾ। ਤੇ ਆਹ ਦੇਖੋ ਜੀ ਹੁਣ ਆਪਾਂ ਨਾ ਇਹ ਮੋਟਰ ਕਢਾ ਕੇ ਦੇਖਦੇ ਆਂਗੇ। ਇਹ ਛੋਟਾ ਬੋਰ ਹੈ ਜੀ ਆਪਣਾ ਹਨਾ, ਤੇ ਜਿਹੜਾ ਆਪਣਾ ਵੱਡਾ ਬੋਰ ਬੰਦ ਹੋਇਆ ਹਨਾ ਉਹ ਹੈ ਇਸ ਜਗ੍ਹਾ ਤੇ ਹੈ ਜੀ, ਥੋੜ੍ਹੀ ਹੈਗਾ ਜੀ ਪੰਜ ਸੱਤ ਫੁੱਟ ਤੇ, ਸੱਤ ਕੁ ਫੁੱਟ ਤੇ ਹਨਾ ਦੂਰ ਤੇ ਆ ਇਹ। ਇਹ ਇੱਥੇ ਵੱਡਾ ਬੋਰ ਸੀ ਜਿਹੜਾ ਆਪਣਾ ਖਰਾਬ ਹੋਇਆ, ਤੇ ਆਹ ਵਾਲਾ ਹੈਗਾ ਜੀ ਆਪਣਾ ਛੋਟਾ ਬੋਰ।
ਤੇ ਹੁਣ ਦਿਖਾਉਣੇ ਆ ਜੀ ਹਨਾ, ਮਿਸਤਰੀ ਆਊਗਾ ਫਿਰ ਕੀ ਕਹਿੰਦਾ ਦੇਖਦੇ ਆ। ਤੇ ਜੀ ਆਹ ਜਿਹੜੀਆਂ ਆਹ ਵਾਲੀਆਂ ਡਿੱਗੀਆਂ ਹਨਾ, ਇਹਨਾਂ 'ਚ ਫਿੱਟ ਸੀਗੇ ਇਹ। ਆਹ ਵਾਲੀ ਹੈਗੀ ਜਿਹੜੀ ਆਪਣੇ ਪਸ਼ੂਆਂ ਵਾਲੀ ਹਨਾ, ਤੇ ਜਿਹੜੀ ਉਹ ਉੱਪਰ ਆ ਹਨਾ, ਉਹ ਤੋਂ ਜੀ ਆਪਣਾ ਹਨਾ ਵੱਡੀ ਡਿੱਗੀ ਸੀ। ਕਈ ਵਾਰ ਹੁਣ ਪਸ਼ੂਆਂ ਨੂੰ ਹਨਾ ਸਾਰਾ ਕੁਛ ਹੀ ਹਨਾ ਪੱਟਣਾ ਬਹੁਤ ਔਖਾ ਹੋ ਜਾਂਦਾ, ਤੁਹਾਨੂੰ ਪਤਾ ਹੀ ਆ ਵੀ ਕਿੰਨਾ ਕਿੰਨਾ ਖਰਚਾ ਕਰਕੇ ਹਨਾ ਆਪਾਂ ਇਹਨਾਂ ਨੂੰ ਬਣਾਉਣੇ ਹੈਗੇ। ਤੇ ਹੁਣ ਜੀ ਵੇਖਦੇ ਹਾਂ ਹਨਾ ਮਿਸਤਰੀ ਆਉਣ ਤੱਕ ਕੀ ਕਹਿੰਦਾ ਗਾ, ਫਿਰ ਆਪਾਂ ਮੋਟਰ ਜਿਹੜੀ ਥੋੜ੍ਹੀ ਚਾਰ ਪੰਜ ਫੁੱਟ ਹਨਾ ਉੱਪਰ ਚੱਕ ਕੇ ਫਿਰ ਦੇਖਦੇ ਆਂਗੇ ਵੀ ਕਿਵੇਂ ਚੱਲਦੀ ਆ। ਵਾਹਿਗੁਰੂ ਜੀ ਭਲੀ ਕਰਨ ਹਨਾ, ਬਹੁਤ ਔਖਾ ਹੋ ਜਾਂਦਾ ਖਰਚੇ ਇੰਨੇ ਇੰਨੇ ਕਰਕੇ ਹਨਾ। ਤੇ ਸਿਆਣੇ ਕਹਿੰਦੇ ਹੁੰਦੇ ਆ ਜੀ ਹਨਾ, ਗੱਡੇ ਦੀ ਖੱਟੀ ਗੱਡੇ ਨੇ ਚੱਟੀ, ਤੇ ਇਹ ਕਹਾਵਤਾਂ ਜਿਹੜੀਆਂ ਹਨਾ ਸੱਚੀਆਂ ਹੀ ਹੁੰਦੀਆਂ ਗੀਆਂ। ਤੇ ਜਿਹੜੇ ਆਪਣੇ ਵਰਗੇ ਹਨਾ ਕਰਦੇ ਕੰਮ ਕਰਦੇ ਖੇਤਾਂ ਦੇ ਵਿੱਚ ਹਨਾ, ਜਦੋਂ ਕੋਈ ਫਸਲ ਆਉਂਦੀ ਹੈ ਜੀ ਉਦੋਂ ਕੋਈ ਨਾ ਕੋਈ ਹਨਾ ਨੁਕਸਾਨ ਹੋ ਜਾਂਦਾ। ਤੇ ਉਹੀ ਗੱਲ ਹੈ ਜੀ ਹਨਾ, ਫਿਰ ਬਹੁਤ ਔਖਾ ਹੋ ਜਾਂਦਾ ਤੇ ਮਨ ਹੁੰਦਾ ਬਹੁਤ ਉਦਾਸ ਤੇ ਨਾਲੇ ਦੁੱਖ ਹੁੰਦਾ ਹਨਾ ਵੀ ਵਾਹਿਗੁਰੂ ਜੀ ਵੀ ਜਿਹੜੀ ਛੇ ਮਹੀਨੇ ਆਪਣੀ ਫਸਲ ਆਉਂਦੀ ਹੈ ਹਨਾ, ਉਹ ਐਂ ਪੁੱਠੇ ਥਾਂ ਨਾ ਲੱਗਣ, ਕਿਸੇ ਚੰਗੀ ਜਗ੍ਹਾ 'ਤੇ ਲੱਗੇ ਹਨਾ, ਫਿਰ ਆਪਣਾ ਮਨ ਖੁਸ਼ ਰਹਿੰਦਾ। ਚਲੋ ਜੀ ਫਿਰ ਦੇਖਦੇ ਮਿਸਤਰੀ ਆਉਂਦਾ ਫਿਰ। ਕਰਨ ਕਿੰਨਾ ਕੁ ਰਹਿ ਗਿਆ ਕੰਮ ਤੇਰਾ ਓਏ?
ਹੋ ਗਿਆ।
ਹੋ ਗਿਆ? ਟਿਊਸ਼ਨ ਤੇ ਨਹੀਂ ਜਾਣਾ ਅੱਜ? ਛੁੱਟੀ ਆ? ਅੱਜ ਛੁੱਟੀ ਕਾਹਦੀ ਕਰਤੀ?
ਮੈਂ ਬਰਨਾਲੇ ਗਈ ਸੀ।
ਬਰਨਾਲੇ ਗਈ ਸੀ। ਸਮੀਤ ਤੇਰਾ ਕਿੰਨਾ ਕੁ ਰਹਿ ਗਿਆ? ਟਾਈਮ ਨਾਲ ਤਾਂ ਕਰਨਾ ਨਹੀਂ। ਚਲੋ ਜੀ ਹੁਣ ਆਪਾਂ ਚਾਹ ਪਾਣੀ ਪੀ ਲਿਆ। ਚਲੋ ਜੀ ਬੱਚਿਆਂ ਨੇ ਹਨਾ ਆ ਕੇ ਸਕੂਲੋਂ ਰੋਟੀ ਪਾਣੀ ਖਾ ਲਿਆ ਤੇ ਕਰਨ ਨੂੰ ਅੱਜ ਹੈਗੀ ਟਿਊਸ਼ਨ ਤੋਂ ਛੁੱਟੀ ਤੇ ਸਮੀਤ ਦਾ ਰਹਿੰਦਾ ਵਰਕ ਬਹੁਤ ਸਾਰਾ ਜੀ ਹਜੇ ਹਨਾ। ਚਲੋ ਜੀ ਫਿਰ ਸ਼ਾਮ ਨੂੰ ਮਿਲਦੇ ਹਾਂ। ਹਾਂਜੀ ਆਪਣੇ ਨਾ ਨਾਲੇ ਆਪਣੇ ਪਸ਼ੂਆਂ ਦੀ ਜਿਹੜੀ ਫੀਡ ਹੈ ਨਾ ਉਹ ਅੱਜ ਬਣ ਕੇ ਆ ਗਈ। ਤੇ ਪਸ਼ੂ ਨਾ ਜੀ ਦੁੱਧ ਬਹੁਤ ਜ਼ਿਆਦਾ ਘੱਟ ਗਿਆ ਹਨਾ, ਇਸ ਲਈ ਇਹ 'ਚ ਨਾ ਹੋਰ ਸਮਾਨ ਪਵਾਇਆ ਗਾ ਆਪਾਂ ਜਿਹੜਾ ਵੀ ਹੈ ਨਾ ਸੋਇਆਬੀਨ ਵਗੈਰਾ। ਤੇ ਅੱਗੇ ਆਪਾਂ ਦਾਣੇ ਦੇ ਵਿੱਚ ਸੋਇਆਬੀਨ ਤੇ ਹੈ ਨਾ ਛੋਲੇ ਪਾਉਂਦੇ ਹੁੰਦੇ ਹਾਂ, ਤੇ ਹੁਣ ਆਪਾਂ ਫੀਡ ਦੇ ਵਿੱਚ ਥੋੜ੍ਹੇ ਜਿਹੇ ਵੱਧ ਪਵਾਏ ਆ, ਪਹਿਲਾਂ ਹੀ ਪਾਉਂਦੇ ਸੀ, ਹੁਣ ਥੋੜ੍ਹੇ ਜਿਹੇ ਵੱਧ ਪਵਾਏ ਆ ਜੀ ਹੈ ਨਾ, ਦੁੱਧ ਬਹੁਤ ਜ਼ਿਆਦਾ ਘੱਟ ਗਈ ਬਸ। ਤੇ ਹਾਂਜੀ ਆਪਣੀ ਆ ਗਈ ਸੀ ਫੀਡ ਤਿਆਰ ਹੋ ਕੇ। ਤੇ ਬੱਚੇ ਗਏ ਨੇ ਜੀ ਖੇਡਣ ਹਨਾ, ਖੇਡਣ ਚਲੇ ਜਾਂਦੇ ਆ ਇਸ ਵੇਲੇ, ਕਿਉਂਕਿ ਸਾਰਾ ਦਿਨ ਹੁਣ ਬੱਚੇ ਪਹਿਲਾਂ ਸਕੂਲ ਜਾਂਦੇ ਆ, ਫਿਰ ਇੱਕ ਟਿਊਸ਼ਨ 'ਤੇ ਜਾ ਵੜਦਾ, ਇੱਕ ਬੱਚਾ ਨਾ ਵਿਚਾਰਾ ਧਾਰਾਂ ਧੂਰਾਂ ਦਾ ਨਾਲ ਕਰਵਾਉਂਦਾ ਗਾ। ਤੇ ਜਿਹੜਾ ਵੱਡਾ ਆਪਣਾ ਸਮੀਤ ਉਹ ਧਾਰਾਂ ਦਾ ਕਰਵਾਉਂਦਾ ਨਾਲ, ਤੇ ਜਿਹੜਾ ਆਪਣਾ ਛੋਟਾ ਹੈ ਨਾ ਕਰਨ ਉਹ ਜਾਂਦਾ ਹੁੰਦਾ ਜੀ ਟਿਊਸ਼ਨ 'ਤੇ। ਤੇ ਅੱਜ ਟਿਊਸ਼ਨ ਤੋਂ ਉਹਨੂੰ ਸੀਗੀ ਛੁੱਟੀ ਤੇ ਕੰਮ ਕੁੰਮ ਵਿਚਾਰੇ ਦਵਾ ਦਵ ਨਿਬੇੜ ਕੇ ਹੈ ਨਾ ਤੇ ਖੇਡਣ ਗਏ ਆ, ਕਹਿੰਦੇ ਅੱਧਾ ਘੰਟਾ ਮੰਮੀ ਅਸੀਂ ਖੇਡ ਆਈਏ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਹੈ ਨਾ, ਬੱਚਿਆਂ ਨੂੰ ਸਾਰਾ ਕੁਛ ਜ਼ਰੂਰੀ ਹੈ, ਪੜ੍ਹਾਈ ਵੀ ਜ਼ਰੂਰੀ ਹੈ, ਖੇਡਣਾ ਮੱਲਣਾ ਵੀ ਜ਼ਰੂਰੀ ਹੈ ਤੇ ਕੰਮ ਵੀ ਜ਼ਰੂਰੀ ਹੈ, ਇਸ ਲਈ ਨਾ ਖੇਡਣ ਗਏ ਹੋਏ ਨੇ। ਚਲੋ ਜੀ ਆਪਾਂ ਹੁਣ ਦੁੱਧ ਬਾਅਦ ਸਾਂਭ ਦਈਏ।
ਹਾਂਜੀ, ਟਾਈਮ ਹੋ ਚੁੱਕਿਆ, ਸੱਤ ਵੱਜ ਚੁੱਕੇ ਨੇ ਤੇ ਆਪਾਂ ਜਿਹੜੇ ਪਸ਼ੂ ਆ ਹਨਾ ਹੁਣ ਨਵਾਏ ਨੇ ਵਿਚਾਰੇ। ਸਵੇਰੇ ਨਹੀਂ ਨਵਾਏ ਸੀਗੇ ਕਿਉਂਕਿ ਆਪਣੀ ਮੋਟਰ ਹੈਗੀ ਖਰਾਬ। ਹੁਣ ਨਵਾਈਆਂ ਜੀ ਬੈਠ ਜਾਣ ਹਨਾ। ਗਰਮੀ ਬਹੁਤ ਹੋਈ ਪਈ ਸੀ ਤੇ ਬੱਦਲ ਆ ਰਿਹਾ ਜੀ ਬਹੁਤ ਜ਼ਿਆਦਾ ਚੜ੍ਹ ਕੇ। ਦੇਖੋ ਬੱਦਲ, ਗਰਮੈਸ਼ ਬਹੁਤ ਜ਼ਿਆਦਾ ਸੀ ਜੀ। ਜਦੋਂ ਪਸ਼ੂ ਨਹਾਉਣ ਲੱਗੇ ਸੀ ਨਾ, ਉਦੋਂ ਬਿਲਕੁਲ ਵੀ ਨਹੀਂ ਸੀਗਾ, ਤੇ ਹੁਣ ਆ ਇੱਕਦਮ ਹੀ ਹਨਾ ਜਿਵੇਂ ਹਨੇਰੀ ਤੇ ਬੱਦਲ ਹੁੰਦਾ ਹਨਾ, ਇੱਕਦਮ ਹੀ ਹੋ ਗਿਆ ਗਾ। ਤੇ ਜੀ ਆਪਾਂ ਹੁਣ ਪਸ਼ੂ ਹਨਾ ਤੇ ਆਪਾਂ ਹੁਣ ਹਨਾ ਪਸ਼ੂ ਨਵਾਏ ਆ ਸਾਰੇ। ਗਰਮੈਸ਼ ਬਹੁਤ ਜ਼ਿਆਦਾ ਹੋਈ ਪਈ ਸੀ, ਇਸ ਲਈ ਹਨਾ ਗਰਮੀ ਹਨਾ ਗਰਮੀ ਹੁੰਦੇ ਪਸ਼ੂ। ਤੇ ਹੁਣ ਆਪਾਂ ਪਸ਼ੂ ਦਿੱਤੇ ਆ ਨਵਾ ਜੀ। ਤੇ ਜੀ ਜਿਹੜੀ ਆਪਣੀ ਲੇਬਰ ਲੱਗੀ ਸੀ ਵਿਚਾਰੇ ਹਨਾ, ਉਹ ਆਪਦਾ ਕੰਮ ਨਿਬੇੜ ਨਿਬੇੜ ਤੇ ਜਿਹੜੀ ਆਪਣੀ ਲੇਬਰ ਲੱਗੀ ਸੀ ਨਾ, ਉਹ ਸਾਰਾ ਕੰਮ ਉਹਨਾਂ ਨੇ ਨਿਬੇੜ ਦਿੱਤਾ ਗਾ ਵਿਚਾਰੇ। ਉਹ ਵੀ ਲੇਟ ਹੋ ਗਏ ਅੱਜ, ਕਹਿੰਦੇ ਸਾਰਾ ਨਿਬੇੜ ਕੇ ਜਾਵਾਂਗੇ। ਤੇ ਜੀ ਆਹ ਆਪਣਾ ਹੈਗਾ ਜੀ ਮਸ਼ੀਨ ਟੋਕੇ ਵਾਲੀ। ਇਹਨੂੰ ਜੀ ਆਪਾਂ ਟੋ ਆਹ ਜਿਹੜੇ ਆਪਣੇ ਹੁੰਦੇ ਆ ਟੋਕੇ, ਕੱਲ੍ਹ ਨੂੰ ਲਵਾ ਕੇ ਹਨਾ ਤੇ ਕੱਲ੍ਹ ਤੋਂ ਪੱਠੇ ਵੱਢਿਆ ਕਰਾਂਗੇ ਥੋੜ੍ਹੇ ਜਿਹੇ ਪਸ਼ੂਆਂ ਲਈ ਹਨਾ। ਦੁੱਧ ਬਹੁਤ ਘੱਟ ਗਈਆਂ ਜੀ। ਆਪਾਂ ਨਾ ਟੀਕੇ ਲਵਾਏ ਸੀਗੇ ਜਿਹੜੇ ਮੂੰਹ ਖੁਰ ਵਾਲੇ ਹੁੰਦੇ ਆ, ਤੇ ਉਹਦੇ ਨਾਲ ਜੀ ਹਾਂਜੀ ਆਪਾਂ ਟੀਕੇ ਲਵਾਏ ਸੀਗੇ ਇਹਨਾਂ ਦੇ ਮੂੰਹ ਖੁਰ ਵਾਲੇ, ਉਹਨਾਂ ਨਾਲ ਬਹੁਤ ਜ਼ਿਆਦਾ ਹਨਾ ਜੀ ਦੁੱਧ ਘੱਟ ਗਏ ਪਸ਼ੂ। ਤੇ ਹੁਣ ਆਪਾਂ ਹਨਾ ਇਹਨਾਂ ਨੂੰ ਦਾਣਾ ਦੂਣਾ ਨਾਲ ਹਨਾ ਜਿਹੜਾ ਪਾਣਾ ਹੁੰਦਾ ਗਾ, ਪਾਣਾ ਸ਼ੁਰੂ ਕੀਤਾ ਗਾ ਤੇ ਨਾਲ ਸ਼ੱਕਰ। ਤੇ ਇਸ ਲਈ ਹੁਣ ਦੇਖਦੇ ਹਾਂ ਤੇ ਜੀ ਕੱਲ੍ਹ ਨੂੰ ਦੇਖਦੇ ਹਾਂ ਆਪਾਂ ਮੋਟਰ ਦਾ ਕੀ ਹੱਲ ਬਣਦਾ, ਕਿਉਂਕਿ ਆਪਣੀ ਮੋਟਰ ਹਨਾ ਬਾਈ ਨੇ ਵੀ ਬੋਰ ਹਨਾ ਖਰਾਬ ਹੋ ਗਿਆ ਹੈਗਾ ਇਹ ਵੀ ਆਪਣਾ। ਤੇ ਕੱਲ੍ਹ ਨੂੰ ਆਪਾਂ ਮੋਟਰ ਕਢਾਵਾਂਗੇ, ਕੱਢ ਕੇ ਮੋਟਰ ਹਨਾ ਫਿਰ ਦੂਜੇ ਬੋਰ ਵਿੱਚ ਦੇਖਦੇ ਹਾਂ ਪਾ ਕੇ। ਚਲੋ ਜੀ ਫਿਰ ਦੇਖਦੇ ਹਾਂ, ਵਾਹਿਗੁਰੂ ਰਾਖਾ ਹਨਾ। ਚਲੋ ਜੀ, ਬੱਦਲ ਬਹੁਤ ਆ ਰਿਹਾ ਚੜ੍ਹ ਕੇ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।